ਹਾਂਜੀ, ਸਵਾਗਤ ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਅੱਜ ਪਹੁੰਚ ਚੁੱਕੇ ਹਾਂ ਜੀ ਪਿੰਡ ਬਲਸਰਾਂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਆਪਣਾ ਅੱਜ ਇੱਕ ਨਵੀਂ ਵੀਡੀਓ ਬਣਾਉਣ ਲੱਗੇ ਆ, ਪਸ਼ੂਆਂ ਦੀ ਨਹੀਂ ਬਣਨ ਲੱਗੀ। ਅੱਜ ਦੀ ਵੀਡੀਓ ਜਿਹੜੀ ਬਣਨ ਲੱਗੀ ਆ ਜੀ, ਇਹ ਇੱਕ ਘਰ ਦੀ ਵੀਡੀਓ ਬਣਨ ਲੱਗੀ ਆ, ਜਿਹੜਾ ਮੇਨ ਰੋਡ ਦੇ ਉੱਤੇ ਹੀ ਘਰ ਆ। ਬਲਸਰਾਂ ਪਿੰਡ ਦੇ ਵਿੱਚ ਰੋਡ ਲੰਘਦਾ ਜਿਹੜਾ, ਉਹਦੇ ਉੱਪਰ ਘਰ ਆ। ਉਹ ਭਾਜੀ ਉਹਨਾਂ ਨੇ ਸੇਲ ਕਰਨਾ। ਫਰੰਟ ਜਿਹੜਾ 31 ਫੁੱਟ ਆ ਤੇ ਬੈਕ ਸਾਈਡ ਨੂੰ 42 ਫੁੱਟ ਆ। ਤਿੰਨ ਬੈੱਡਰੂਮ ਆ ਇਹਦੇ ਵਿੱਚ ਤੇ ਲੌਬੀ ਵੀ ਕਾਫੀ ਸੋਹਣੀ ਬਣੀ ਆ। ਤੇ ਆਹ ਵੇਖ ਲਓ, ਸੋਹਣਾ ਘਰ ਬਣਾਇਆ ਤੇ ਵੀਰ ਨੇ ਘਰ ਨਵਾਂ ਬਣਾ ਲਿਆ ਇਸ ਜਗ੍ਹਾ ਤੋਂ ਜਾ ਕੇ ਦੂਸਰੀ ਜਗ੍ਹਾ ਤੇ। ਤੇ ਇਹ ਵੀਰ ਦਾ ਪੁਰਾਣਾ ਘਰ ਸੀ ਤੇ ਕਹਿੰਦਾ ਮੈਂ ਸੇਲ ਕਰ ਦੇਣਾ। ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲੈ ਲਾਂਗੇ, ਗੱਲਬਾਤ ਕਰਦੇ ਆਂ। ਐਡਰੈਸ ਤੁਹਾਨੂੰ ਸਾਰਾ ਦੱਸ ਦੇਣਗੇ ਤੇ ਨਾਲੇ ਘਰ ਦੀ ਡਿਟੇਲ ਦੇ ਦੇਣਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਭਾਜੀ।
ਕੀ ਹਾਲ ਚਾਲ ਆ ਜੀ?
ਵਧੀਆ ਜੀ, ਵਧੀਆ, ਤੁਸੀਂ ਸੁਣਾਓ?
ਠੀਕ ਆ, ਚੜ੍ਹਦੀ ਕਲਾ ਜੀ। ਐਡਰੈਸ ਦੱਸ ਦਿਓ ਜੀ ਆਪਣਾ ਇੱਕ।
ਪਿੰਡ ਬਲਸਰਾਂ।
ਹਾਂਜੀ।
ਤਹਿਸੀਲ ਬਾਬਾ ਬਕਾਲਾ।
ਜੀ।
ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ। ਤੇ ਨਾਮ ਕੀ ਹੈ ਜੀ?
ਨਾਮ ਜਗਦੀਪ ਸਿੰਘ।
ਫੋਨ ਨੰਬਰ ਦੱਸ ਦਿਓ ਜੀ।
6239969839।
ਤੇ ਇਹ ਘਰ ਸੇਲ ਕਰ ਦੇਣਾ?
ਹਾਂਜੀ।
ਬਾਕੀ ਅਸੀਂ ਘਰ ਸੇਲ ਕਰਨ ਦੀ ਵੀਡੀਓ ਨਹੀਂ ਅਜੇ ਤੱਕ ਬਣਾਈ ਤੇ ਨਾ ਹੀ ਅਸੀਂ ਬਣਾਉਣ ਦੇ ਹੱਕ 'ਚ ਆ ਵੀ ਕਿਸੇ ਨੂੰ ਘਰ ਤੋਂ ਬੇਘਰ ਕਰਨ ਦੇ ਹੱਕ 'ਚ ਨਹੀਂ ਹੈਗੇ, ਕਿਉਂ ਘਰ ਬਣਾਉਣਾ ਬਹੁਤ ਔਖਾ ਵਾ।
ਹਾਂਜੀ।
ਤੇ ਇਹ ਤੁਸੀਂ ਕਿਹਾ ਵੀ ਸਾਡੇ ਕੋਲ ਦੋ ਘਰ ਆ, ਇੱਕ ਸੇਲ ਕਰਨਾ, ਇਸ ਕਰਕੇ ਤੁਹਾਡੀ ਵੀਡੀਓ ਲੱਗੀ ਬਣਾਉਣ।
ਪੁਰਾਣਾ ਘਰ ਹੈ ਜੀ।
ਠੀਕ ਹੈ, ਪੁਰਾਣਾ ਘਰ ਹੈ। ਤੇ ਜਿਹੜਾ ਫਰੰਟ ਵਾ ਇਹ ਭਾਜੀ ਕਿੰਨੇ ਫੁੱਟ ਹੋਊਗਾ ਇੱਧਰ ਨੂੰ?
ਭਾਈ 31 ਫੁੱਟ ਦੇ ਲੱਗ ਸਕਦੇ ਆ।
31 ਫੁੱਟ। ਤੇ ਦੂਜੇ ਬੰਨੇ ਨੂੰ ਕਿੰਨੀ ਲੰਬਾਈ ਹੈ? 42 ਫੁੱਟ। ਤੇ ਆਹ ਜਿਹੜਾ ਮੇਨ ਵਾ ਗੇਟ ਤੁਹਾਡਾ, ਹਨਾ?
ਹਾਂਜੀ।
ਗੱਡੀ ਕਿਹੜੀ ਲੱਗ ਜਾਂਦੀ ਇੱਥੇ?
ਗੱਡੀ ਆਲਟੋ ਹੋ ਜਾਂਦੀ।
ਆਲਟੋ ਲੱਗ ਜਾਂਦੀ। ਬਾਕੀ ਸੋਹਣਾ ਅੰਦਰ ਦਿਖਾ ਦਈਏ, ਬੈੱਡਰੂਮ ਕਿੰਨੇ ਆ ਜੀ। ਖੋਲੋ ਬੂਹਾ, ਖੋਲੋ ਜੀ। ਆਹ ਵੇਖੋ ਜੀ, ਮਾਝੇ ਦੇ ਵਿੱਚ ਡੇਰਾ ਬਿਆਸ ਦੇ ਲਾਗੇ ਆ।
ਜਿਹੜਾ ਜਾਂਦਾ ਰੋਡ ਨਾ ਸਠਿਆਲੇ ਤੋਂ, ਮੰਨ ਲਓ ਵੀ ਆਉਂਦਾ ਬਿਆਸ ਤੋਂ, ਡੇਰੇ ਬਿਆਸ ਤੋਂ।
ਠੀਕ ਹੈ।
ਉਹ ਰੋਡ ਦੇ ਉੱਤੇ ਆ।
ਆਹ ਵੇਖੋ ਜੀ, ਆ ਜਾਓ ਅੰਦਰ ਦਿਖਾ ਦਿੰਦੇ। ਹੁਣ ਇਸ ਟਾਈਮ ਤੇ ਕਿਰਾਏ ਤੇ ਦਿੱਤਾ ਹੋਇਆ ਘਰ, ਹਨਾ? ਆਹ ਕਿੰਨੇ ਫੁੱਟ ਦਾ ਹੋਊਗਾ ਜੀ ਲੋਬੀ ਜਿਹੜੀ ਇਹ ਬਣਾਈ?
ਇਹ ਲੋਬੀ ਹੋਣੀ ਭਾਜੀ 13, 25 ਕੁ ਹੋਣੀ।
13, ਹਨਾ, 25। ਬਾਕੀ ਇੱਧਰ ਵੀ ਇੱਕ ਛੋਟਾ ਦਰਵਾਜ਼ਾ ਲੱਗਾ, ਇੱਧਰ ਬਾਥਰੂਮ ਬਣਿਆ ਹੋਇਆ ਤੇ ਇੱਕ ਆਹ ਬੈੱਡਰੂਮ ਆ, ਹਨਾ? ਆਹ ਬੈੱਡਰੂਮ ਕਿੰਨੇ ਫੁੱਟ ਦਾ ਹੋਊਗਾ ਭਾਜੀ?
ਇਹ 13 11 ਦਾ ਭਾਈ।
13 11 ਦਾ। ਬਾਕੀ ਸੋਹਣਾ ਪੇਂਟ ਪੂੰਟ ਵੀ ਚੰਗਾ ਸੋਹਣਾ ਹੋਇਆ। ਆ ਵੀ ਬੈੱਡਰੂਮ ਹੀ ਆ ਜੀ?
ਹਾਂਜੀ।
ਠੀਕ ਹੈ, ਇਹ ਵੀ ਉਹਨਾਂ ਸੇਮ ਹੀ ਆ?
ਸੇਮ।
ਠੀਕ ਆ। ਤੇ ਇੱਕ ਆਹ ਬੈੱਡਰੂਮ ਆ।
ਇਹ 15 11।
15 11 ਦਾ। ਇਹ ਵੱਡਾ ਵਾ?
ਹਾਂਜੀ।
ਠੀਕ ਹੈ, ਤਾਂ ਇੱਧਰ ਕਿਚਨ ਬਣੀ ਆ, ਹਨਾ? ਤੇ ਅੰਦਰ
ਕਿੰਨੇ ਆ ਮਰਲੇ ਭਾਜੀ, ਥਾਂ ਕਿੰਨਾ ਹੈ?
ਇਹ ਭਾਈ 6 ਮਰਲੇ ਜੀ।
6 ਮਰਲੇ।
ਮਰਲੇ। ਤੇ ਮਰਲੇ ਦਾ ਇੱਥੇ ਕੀ ਆ ਰੇਟ?
ਮਰਲੇ ਦਾ 1,10,000 ਜੀ।
ਅੱਛਾ, 1,10,000 ਆ। ਤੇ ਥਾਂ ਨੰਬਰੀ ਆ ਕਿ ਕਿੱਦਾਂ?
ਨੰਬਰੀ, ਨੰਬਰੀ, ਰਜਿਸਟਰੀ।
ਤੁਹਾਡੇ ਨਾਂ ਤੇ
ਹੋ ਜੂਗੀ?
ਹਾਂਜੀ।
ਠੀਕ ਆ, ਨੰਬਰੀ ਥਾਂ ਵਾ।
ਛੱਤ ਤੋਂ ਦਿਖਾ ਦਈਏ, ਆ ਜਾਓ।
ਆ ਵੇਖੋ ਪੌੜੀਆਂ ਪਾੜੀਆਂ ਬਣੀਆਂ। ਆ ਵੇਖੋ ਮੇਨ ਹੀ ਰੋਡ ਲੰਘਦਾ ਲਾਗੇ ਦੀ। ਆਹ ਰੋਡ ਮੇਨ ਆ। ਇੱਧਰ ਵੀ ਵੇਖ ਲਓ ਜੀ, ਪੌੜੀਆਂ ਪੂੜੀਆਂ ਐਂ ਛੱਤੀਆਂ ਵਾ ਜੀ। ਆ ਜਾਓ ਭਾਜੀ ਯਾਰ ਇੱਧਰ। ਤੇ ਇੱਕ ਕਮਰਾ ਉੱਪਰ ਵੀ ਬਣਿਆ ਹੋਇਆ। ਤੇ ਇਹਦਾ ਭਾਜੀ ਮੁੱਲ ਕਿੰਨਾ ਕੁ ਕਰੋਗੇ ਤੁਸੀਂ?
ਮੁੱਲ ਭਾਜੀ 21 ਕੁ ਲੱਖ ਰੁਪਈਆ ਲੱਗੂਗਾ।
21 ਕੁ ਲੱਖ।
ਹਾਂਜੀ।
ਤੇ ਬਾਕੀ ਜੋ ਸਮਾਨ ਲੱਗਾ ਵਾ ਵਾਇਰਿੰਗ ਦਾ ਜਾਂ ਕੋਈ ਹੋਰ ਟੂਟੀਆਂ?
ਸਮਾਨ ਸਾਰਾ ਲੱਗਾ ਜਿਹੜਾ ਉਹ ਰਹੂਗਾ, ਘਰੇਲੂ ਸਮਾਨ ਚੁੱਕਿਆ ਜਾਊ।
ਅੱਛਾ, ਘਰੇਲੂ ਸਮਾਨ ਚੁੱਕ ਲਓ।
ਜਿੱਦਾਂ ਪੱਖੇ ਪੁੱਖੇ ਲੱਗੇ ਆ।
ਪੱਖੇ ਪੁੱਖੇ ਰਹਿਣ ਦਾਂਗੇ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਬਾਕੀ ਵਲਗਣ ਵੁਲਗਣ ਚਾਰ ਚੁਫੇਰੇ ਹੋਈ ਆ, ਵੇਖ ਲਓ ਜੀ, ਸਾਰੇ ਪਾਸੇ ਵਿਊ ਸੋਹਣਾ ਵਾ, ਕਰੋ ਚੈੱਕ। ਬਾਕੀ ਕਿਸੇ ਨੇ ਵੀ ਖਰੀਦਣਾ ਹੋਵੇ ਭਾਜੀ ਉਹਨਾਂ ਦਾ ਨੰਬਰ ਦਿੱਤਾ ਗਿਆ ਤੇ ਫੋਨ ਜ਼ਰੂਰ ਕਰ ਲਿਓ। ਉੱਪਰੋਂ ਵੀ ਸੋਹਣਾ ਸਾਫ ਸੁਥਰਾ ਵਾ ਜੀ। ਕਰਨੀ ਭਾਈ ਕੋਈ ਗੱਲਬਾਤ ਹੋਰ ਜੀ?
ਬਸ ਭਾਈ ਆਣ ਕੇ ਇੱਥੇ ਆਪਣਾ ਮਤਲਬ ਇੰਤਕਾਲ ਵੀ ਹੋਇਆ ਵਾ, ਰਜਿਸਟਰੀ ਹੈਗੀ ਹੈ ਜੀ।
ਠੀਕ ਹੈ, ਤੁਹਾਡੇ ਨਾਂ ਤੇ ਆ ਹਨਾ?
ਹਾਂਜੀ, ਹਾਂਜੀ।
ਠੀਕ ਹੈ, ਠੀਕ ਹੈ।
ਇਹ ਡੇਰੇ ਬਿਆਸ ਦੇ ਲਾਗੇ ਜੀ ਮਤਲਬ।
ਅੱਛਾ, ਡੇਰੇ ਬਿਆਸ ਦੇ ਲਾਗੇ ਹੀ ਆ।
ਹਾਂਜੀ।
ਬਾਲਸਰਾਂ ਪਿੰਡ ਆ ਜਿਹੜਾ ਡੇਰੇ ਬਿਆਸ ਦੇ ਕੋਲ ਹੀ ਪੈ ਜਾਂਦਾ ਵਾ। ਤੇ ਇੱਕ ਵਾਰ ਫੇਰ ਤੁਹਾਨੂੰ ਇੱਧਰੋਂ ਵੀ ਦਿਖਾ ਦਿੰਨੇ ਆ। ਆਹ ਵੇਖੋ ਮੇਨ ਰੋਡ ਆ ਜਿਹੜਾ। ਮਾਣ ਤਾਣ ਹੋ ਜਾਊਗਾ ਹੈ।
ਹੋ ਜਾਊਗਾ ਜੀ।
ਬਾਥਰੂਮ ਇੱਕੋ ਹੀ ਆ ਹਨਾ, ਕੋਈ ਰੂਮ ਦੇ ਨਾਲ ਅਟੈਚਮੈਂਟ ਨਹੀਂ ਹੈਗਾ?
ਹਾਂਜੀ, ਬਾਥਰੂਮ ਇੱਕ। ਨਹੀਂ, ਉਹ ਅੱਡ।
ਤੇ ਉੱਪਰ ਵੀ ਬਾਥਰੂਮ ਨਹੀਂ ਹੈਗਾ ਕੋਈ?
ਨਹੀਂ, ਉੱਪਰ ਵੀ ਹੈ ਨਹੀਂ ਜੀ।
ਉੱਪਰ ਵੀ ਨਹੀਂ ਹੈਗਾ ਵਾ।
ਠੀਕ ਹੈ,
ਉੱਤੇ ਇੱਕ ਕਮਰਾ ਹੀ ਹੈ।
ਇੱਕ ਕਮਰਾ ਹੀ, ਹਾਂਜੀ।
ਬਾਕੀ ਦੀ ਜਾਣਕਾਰੀ ਲੈ ਲਿਓ ਵੀਰ ਕੋਲ, ਲਾ ਲਿਓ ਫੋਨ, ਕਰ ਦਿਓ ਵੀਡੀਓ ਸ਼ੇਅਰ ਜੀ। ਧੰਨਵਾਦ।